ਕੀ ਨਾਮ ਹੈ ਜੀ?
ਮੇਰਾ ਨਾਮ ਨਵਦੀਪ ਸਿੰਘ ਹੈ ਜੀ।
ਕਿੱਥੇ ਦੀ ਗੱਤਕਾ ਪਾਰਟੀ ਹੈ ਜੀ?
ਇਹ ਆਪਾਂ ਜੀ ਪਿੰਡ ਬਖੋਪੀਰ, ਭਵਾਨੀਗੜ੍ਹ ਦੇ ਬਿਲਕੁਲ ਨੇੜੇ ਹੀ ਹੈ ਜੀ ਇਹ ਪਿੰਡ। ਤੇ
ਚੱਲਦੇ ਆ ਰਹੇ ਹੋ ਤੁਸੀਂ ਇਹ ਸੇਵਾ ਕਰ ਰਹੇ ਹੋ?
ਹਾਂਜੀ। ਇਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਜਿਹੜੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਪਿੰਡ ਬਖੋਪੀਰ ਪਹੁੰਚਦਾ ਸਰਹੰਦ ਫ਼ਤਹਿਗੜ੍ਹ ਸਾਹਿਬ ਤੋਂ ਚੱਲ ਕੇ। ਉਹ ਨਗਰ ਕੀਰਤਨ ਦੀ ਸੇਵਾ ਹਰ ਸਾਲ ਸਾਡੇ ਗੱਤਕਾ ਗਰੁੱਪ ਨੂੰ ਮਿਲਦੀ ਹੈ ਤੇ ਇਸ ਕਰਕੇ ਉਹ ਸੇਵਾ ਨਿਭਾਉਂਦੇ ਅਸੀਂ ਉਹ ਤੋਂ ਚਾਲੇ ਪਾਏ ਨੇ। ਹੁਣ ਇਹ ਨਗਰ ਕੀਰਤਨ ਜਿਹੜਾ ਇੱਥੋਂ ਪਿੰਡਾਂ ਚੋਂ ਹੁੰਦਾ ਹੋਇਆ ਪਿੰਡ ਆਲੋ ਅਰਖ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਪਹੁੰਚਦਾ ਹੈ ਜੀ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਨਗਰ ਕੀਰਤਨ ਬੜੀ ਜਿਵੇਂ ਦੇਖਦੇ ਹਾਂ ਆਪਾਂ ਹਰੇਕ ਨਗਰ ਕੀਰਤਨ 'ਚ ਜਿਸ ਤਰ੍ਹਾਂ ਜਥੇਦਾਰਾਂ ਸਾਹਿਬ ਦੇ ਆਰਡਰ ਨੇ, ਬੜੀ ਸ਼ਰਧਾ ਪੂਰਵਕ ਲੋਕਾਂ 'ਚ ਵੀ ਉਸੇ ਤਰੀਕੇ ਦਾ ਜਿਹੜਾ ਉਹਨਾਂ ਦਾ ਮਨ ਦੀ ਸ਼ਰਧਾ ਹੈ, ਉਸੇ ਤਰੀਕੇ ਨਾਲ ਵੱਧਦੀ ਜਾ ਰਹੀ ਹੈ। ਪਹਿਲਾਂ ਕਿਤੇ ਨਾ ਕਿਤੇ ਨਗਰ ਕੀਰਤਨਾਂ 'ਚ ਦੇਖਦੇ ਸੀ ਬੜੀਆਂ ਹੁੱਲੜਬਾਜ਼ੀਆਂ, ਮਤਲਬ ਨੌਜਵਾਨ ਪੀੜ੍ਹੀ ਨੂੰ ਸ਼ਾਇਦ ਸਮਝ ਨਹੀਂ ਸੀ, ਪਰ ਅੱਜ ਨਗਰ ਕੀਰਤਨ ਮੈਂ ਸਵੇਰ ਤੋਂ ਹੀ ਨਾਲ ਆ ਤੇ ਹੁਣ ਪਿੱਛੇ ਘੁਨੁੜਕੀ ਪਿੰਡ ਪਹੁੰਚ ਗਏ, ਇੱਥੇ ਪਹੁੰਚਣ ਵਾਲੇ ਨੇ। ਇੱਥੋਂ ਸਾਡੇ ਸੰਗਰੂਰ ਦੇ ਪਿੰਡਾਂ ਦੀ ਐਂਟਰੀ ਹੋ ਜੂਗੀ, ਬਖਤੜੀ, ਬਖੋਪੀਰ, ਦਿਆਲਪੁਰਾ ਹੁੰਦੇ ਹੋਏ ਜਾ ਕੇ ਭਵਾਨੀਗੜ੍ਹ ਹੋ ਕੇ ਆਲੋਰਖ ਸਮਾਪਤੀ ਹੋਣੀ ਹੈ। ਤਾਂ ਲੋਕਾਂ 'ਚ ਬੜੀ ਸ਼ਰਧਾ ਹੈ ਜੀ। ਦੇਖੋ, ਮੈਂ ਕਹਿੰਦਾ ਜੀ ਇਹ ਜਿਹੜੀ ਸਾਡੀ ਸਿੱਖੀ ਦੇ ਲਈ, ਸਾਡੀ ਸਿੱਖ ਮਰਿਆਦਾ ਦੇ ਲਈ ਬਹੁਤ ਜ਼ਰੂਰੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ, ਦਸਮ ਪਿਤਾ ਨੇ ਆਪਣਾ ਸਾਰਾ ਪਰਿਵਾਰ ਵਾਰ ਕੇ ਸਾਨੂੰ ਇਹ ਪਗੜੀਆਂ, ਇਹ ਦਸਤਾਰਾਂ ਲੈ ਕੇ ਦਿੱਤੀਆਂ ਨੇ ਤੇ ਇਹ ਸਾਡੀ ਸਿੱਖ ਕੌਮ ਨੂੰ ਇਹ ਉਤਸ਼ਾਹ ਦੀ, ਇਸ ਸਹਿਯੋਗ ਦੀ, ਇਹ ਸਮਝ ਲਓ ਆਪਣੀ ਸਿੱਖੀ ਨੂੰ ਸੰਭਾਲਣ ਦੀ ਇਹ ਬਹੁਤ ਜ਼ਰੂਰਤ ਹੈ। ਦੇਖੋ, ਸੰਗਤਾਂ ਨੂੰ ਤਾਂ, ਸੰਗਤ ਆਪਾਂ ਕਈ ਦਿਨਾਂ ਤੋਂ ਦੇਖ ਰਹੇ ਹਾਂ, 15 ਦਿਨਾਂ ਤੋਂ ਜਿਵੇਂ ਪੰਦਰਵਾੜਾ ਮਨਾਇਆ ਜਾਂਦਾ ਹੈ। ਸੰਗਤਾਂ ਦਾ ਧੰਨਵਾਦ ਹੈ ਜੀ, ਜਿਹੜਾ ਮਤਲਬ ਸਾਡੇ ਉਹ ਯੋਧਿਆਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਨ ਦੇ ਲਈ ਉਹਨਾਂ ਦੇ ਅਸਥਾਨਾਂ ਤੇ ਆ ਕੇ ਨਤਮਸਤਕ ਹੋ ਰਹੇ ਨੇ, ਉਹਨਾਂ ਨੂੰ ਸ਼ਰਧਾਂਜਲੀਆਂ ਦੇ ਰਹੇ ਨੇ। ਇਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੀ ਨਾਮ ਹੈ ਜੀ?
ਸੁਖਵੀਰ ਸਿੰਘ ਜੀ। ਕਹਿੰਦਾ ਬਹੁਤ ਵੱਡਾ ਭਾਗਾਂ ਵਾਲੇ ਆ ਜੀ, ਇਹ ਸੇਵਾ ਹਰ ਇੱਕ ਨੂੰ ਮਿਲਦੀ ਨਹੀਂ ਹੈਗੀ। ਪ੍ਰਧਾਨ ਜੀ ਵੱਲੋਂ ਸੇਵਾ ਲੱਗੀ ਸੀਗੀ, 11-12 ਸਾਲ ਹੋ ਗਏ ਤਕਰੀਬਨ ਇਹੀ ਸੇਵਾ ਕਰਦੇ ਆ ਰਹੇ ਹਾਂ। ਪਰ ਇੱਕ ਆਪਦੇ ਸਰੀਰ ਦੇ ਵਿੱਚੋਂ ਇੱਕ ਜਜ਼ਬਾ ਜਿਹਾ ਪੈਦਾ ਹੁੰਦਾ, ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਕੇ, ਉਹਨਾਂ ਦੀ ਸੇਵਾ ਕਰਕੇ ਸਕੂਨ ਮਿਲਦਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਗਰ ਕੀਰਤਨ ਮਹਾਨ ਸ਼ਹੀਦ ਮਾਤਾ ਗੁਜਰ ਕੌਰ ਜੀ, ਮਹਾਨ ਸ਼ਹੀਦ ਬਾਬਾ ਜ਼ੋਰਾਵਰ ਸਿੰਘ ਜੀ, ਮਹਾਨ ਸ਼ਹੀਦ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਕੁਰਬਾਨੀ ਦੀ ਯਾਦ ਦੇ ਵਿੱਚ ਅਤੇ ਦੀਵਾਨ ਟੋਡਰਮੱਲ ਦੇ ਅਦੁੱਤੀ ਕਮਾਈ ਦੇ ਯਾਦ ਦੇ ਵਿੱਚ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਤੋਂ ਲੈ ਕਰਕੇ ਚੱਲ ਕਰਕੇ ਸਵੇਰੇ 7 ਵਜੇ ਤੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋ ਅਰਖ ਸੰਪੂਰਨ ਹੋਵੇਗਾ। ਇਹ ਨਗਰ ਕੀਰਤਨ ਲਿਆਉਣ ਦਾ ਮਕਸਦ, ਆਉਣ ਦਾ ਮਕਸਦ ਇਹ ਹੈ ਕਿ ਜਿਸ ਤਰ੍ਹਾਂ ਦੀਵਾਨ ਟੋਡਰਮੱਲ ਨੇ ਫ਼ਤਹਿਗੜ੍ਹ ਸਾਹਿਬ ਵਿਖੇ ਤਿੰਨੇ ਸਰੀਰਾਂ ਦਾ, ਜਗਤ ਮਾਂ ਮਾਤਾ ਗੁਜਰ ਕੌਰ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸੰਸਕਾਰ ਕੀਤਾ ਸੀ ਮੋਹਰਾਂ ਖੜ੍ਹੀਆਂ ਕਰਕੇ, ਤੇ ਭਾਈ ਜੋਧ ਸਿੰਘ ਨਾਮੀ ਜਿਹੜਾ ਉਹਨਾਂ ਦਾ ਸਹਾਇਕ ਸੀ, ਉਹਨੂੰ ਇਹ ਅਸਤ ਅੰਗੀਠੇ ਦੇ ਚੁੱਕ ਕਰਕੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਆਲੋ ਅਰਖ ਵਾਲੀ ਜਗ੍ਹਾ ਤੇ ਭੇਜਿਆ ਸੀ। ਉੱਥੇ ਜਿਹੜੇ ਅਸਤ ਨੇ, ਇਹ 1991 ਦੇ ਵਿੱਚ ਕਾਰ ਸੇਵਾ ਦੇ ਜਦੋਂ ਚੱਲੀ ਸੀ, ਉਸ ਸਮੇਂ ਬਾਕਾਇਦਾ ਬਹੁਤ ਸਾਰੀ ਸੰਗਤ ਖੜ੍ਹੀ ਸੀ, ਇਹ ਅਸਤ ਨਿਕਲੇ ਸੀ ਅਤੇ ਕਲਸ ਦੇ ਵਿੱਚ ਪਾ ਕਰਕੇ, ਕੰਚ ਦੇ ਵਰਤਮਾਨ ਦੇ ਵਿੱਚ ਪਾ ਕਰਕੇ 2 ਸਾਲ ਦੇ ਕਰੀਬ ਗੁਰੂ ਮਹਾਰਾਜ ਦੇ ਹਜ਼ੂਰੀ ਦੇ ਵਿੱਚ ਰੱਖ ਕਰਕੇ ਸੰਗਤਾਂ ਦਰਸ਼ਨਾਂ ਕਰਦੀਆਂ ਰਹੀਆਂ। ਅਤੇ ਇਹ ਅੱਜ ਵੀ ਉੱਥੇ ਮੌਜੂਦ ਨੇ ਥੜਾ ਸਾਹਿਬ ਦੇ ਥੱਲੇ। ਤੇ ਇਹ ਨਗਰ ਕੀਰਤਨ ਜਿਸ ਤਰ੍ਹਾਂ ਕਿ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ ਤੋਂ ਚੱਲ ਕਰਕੇ 13 ਪੋਹ ਨੂੰ ਨਗਰ ਕੀਰਤਨ, ਜਿਸ ਤਰ੍ਹਾਂ ਕਿ ਮਾਤਾ ਗੁਜਰੀ ਦੇ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੀਵਾਨ ਟੋਡਰਮੱਲ ਲੈ ਕਰਕੇ ਉੱਥੇ ਸੰਸਕਾਰ ਲਈ ਪੁੱਜਿਆ ਸੀ, ਐਸੇ ਤਰ੍ਹਾਂ ਹੀ ਅਗਲੇ ਦਿਨ ਜਿਸ ਤਰ੍ਹਾਂ ਫਿਰ ਪਹਿਲਾ ਨਗਰ ਕੀਰਤਨ 13 ਪੋਹ ਨੂੰ ਉਹ ਆਉਂਦਾ ਤੇ 14 ਪੋਹ ਨੂੰ ਜਿਹੜਾ ਇਹ ਨਗਰ ਕੀਰਤਨ ਆ, ਜਿਸ ਤਰ੍ਹਾਂ ਕਿ ਫੁੱਲ ਲਿਆਂਦੇ ਸੀ ਭਾਈ ਜੋਧ ਸਿੰਘ ਨੇ ਤੇ ਆਲੋ ਅਰਖ ਆਏ ਸੀ, ਉਸੇ ਤਰ੍ਹਾਂ ਦੇ ਇਹ ਰੂਪ ਦੇ ਵਿੱਚ, ਉਸੇ ਯਾਦ ਦੇ ਵਿੱਚ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਯਾਦ ਦੇ ਵਿੱਚ, ਉਹ ਫੁੱਲਾਂ ਦੇ ਯਾਦ ਦੇ ਵਿੱਚ, ਸੋ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਂ ਤੇ ਹਰ ਸਾਲ 14 ਪੋਹ ਨੂੰ ਆਉਂਦਾ ਏ। ਉਤਸ਼ਾਹ ਆ ਜੀ, ਬਾਰਿਸ਼ ਦਾ ਕੋਈ ਅਸਰ ਨਹੀਂ ਲੋਕਾਂ ਤੇ। 3 ਦਿਨ ਜਿਸ ਤਰ੍ਹਾਂ ਕਿ ਪਿੱਛੇ ਕੱਲ੍ਹ ਬਹੁਤ ਬਾਰਿਸ਼ ਹੋਈ ਆ, ਰਾਤ ਵੀ ਬਹੁਤ ਬਾਰਿਸ਼ ਹੋਈ ਆ। ਕੱਲ੍ਹ ਜਿਹੜਾ ਫ਼ਤਹਿਗੜ੍ਹ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਜੋਤੀ ਸਰੂਪ ਗਿਆ, ਉਹਦੇ ਤੇ ਵੀ ਬਾਰਿਸ਼ ਹੁੰਦੀ ਰਹੀ ਆ। ਅੱਜ ਵੀ ਪਿੱਛੇ ਜਦੋਂ ਚੱਲਿਆ ਨਗਰ ਕੀਰਤਨ, ਬਾਰਿਸ਼ ਹੁੰਦੀ ਰਹੀ ਆ। ਪਰ ਜਿਹੜਾ ਪ੍ਰੇਮ ਆ ਗੁਰੂ ਸਤਿਗੁਰੂ ਦੇ ਨਾਲ, ਮਹਾਨ ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਦੀ ਯਾਦ ਦੇ ਵਿੱਚ ਕਿਸੇ ਨੂੰ ਕੋਈ ਪਰਵਾਹ ਨਹੀਂ ਕਿ ਠੰਡ ਹੈ ਜਾਂ ਕੋਈ ਢਿੱਲ ਮੱਠ ਹੋ ਜੂਗੀ, ਉਹ ਬਸ ਇੱਕ ਸ਼ਰਧਾ ਲੈ ਕਰਕੇ ਹੀ ਇਹ ਸੇਵਾ ਕਰ ਰਹੇ ਨੇ। ਆਪਾਂ ਦੇਖਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਨਗਰ ਕੀਰਤਨ ਦੇ ਨਾਲ ਤੁਰ ਰਹੀ ਆ ਤੇ ਹਰ ਇੱਕ ਪੜਾਅ ਤੇ ਹੀ ਬਹੁਤ ਜ਼ਿਆਦਾ ਭੀੜ ਹੁੰਦੀ ਆ।